ਅਗਰਬੱਤੀ ਤੇ ਧੂਪਬੱਤੀ ਦਾ ਧੂੰਆਂ ਸਰੀਰ ਦੇ ਲਈ ਕੈਂਸਰ ਦਾ ਖਤਰਾ ਕਿਵੇਂ ਬਣ ਸਕਦਾ ਹੈ? ਸਿਹਤ ਮਾਹਿਰਾਂ ਨੇ ਚਿੰਤਾ ਪ੍ਰਗਟਾਈ ਹੈਗੀ ਹੈ। ਪੂਰੀ ਕਹਾਣੀ ਕੀ ਹੈਗੀ ਹੈ, ਪੂਰੀ ਅਪਡੇਟ ਕੀ ਹੈ, ਉਹ ਵੀ ਤੁਹਾਨੂੰ ਜ਼ਰੂਰ ਦੱਸਾਂਗੇ ਤੇ ਪੂਰਾ ਮਾਮਲਾ ਇਹ ਕਿੱਥੋਂ ਤੱਕ ਜਾਂਦਾ ਹੈ, ਕਿਉਂਕਿ ਕਿਹਾ ਜਾ ਰਿਹਾ ਹੈਗਾ ਕਿ ਅਗਰਬੱਤੀ ਤੇ ਧੂਪਬੱਤੀ ਜਿਹੜਾ ਕਿ ਧੂੰਆਂ ਹੈਗਾ, ਉਹ ਸਰੀਰ ਨੂੰ ਨੁਕਸਾਨ ਪਹੁੰਚਾ ਸਕਦਾ ਹੈ, ਕੈਂਸਰ ਤੱਕ ਨੂੰ ਬੁਲਾਵਾ ਦੇ ਸਕਦਾ ਹੈਗਾ, ਕਿਉਂਕਿ ਮਾਹਿਰਾਂ ਦੇ ਵੱਲੋਂ ਵੀ ਇਹ ਗੱਲ ਆਖੀ ਗਈ ਹੈ। ਦਰਅਸਲ ਦੱਸ ਦਈਏ ਕਿ ਭਾਰਤੀ ਪਰੰਪਰਾਵਾਂ ਦੇ ਵਿੱਚ ਧਾਰਮਿਕ ਰਸਮਾਂ ਅਤੇ ਘਰ ਦੀ ਸ਼ੁੱਧਤਾ ਦੇ ਲਈ ਧੂਪ ਬੱਤੀਆਂ ਜਲਾਉਣਾ ਆਮ ਹੈ। ਇਹ ਅੱਜ ਤੋਂ ਨਹੀਂ, ਬਹੁਤ ਪੁਰਾਣੇ ਸਮੇਂ ਤੋਂ ਚਲਾਈਆਂ ਜਾਂਦੀਆਂ ਨੇ। ਇਹਨਾਂ ਦੀ ਖੁਸ਼ਬੂ ਇੱਕ ਸਕਾਰਾਤਮਕ ਮਾਹੌਲ ਬਣਾਉਂਦੀ ਹੈ ਅਤੇ ਮਨ ਨੂੰ ਸ਼ਾਂਤੀ ਦਿੰਦੀ ਹੈ। ਪਰ ਕੀ ਤੁਸੀਂ ਕਦੇ ਸੋਚਿਆ ਹੈਗਾ ਕਿ ਜਿਸ ਧੂੰਏਂ ਨੂੰ ਤੁਸੀਂ ਪਵਿੱਤਰ ਮੰਨਦੇ ਹੋ, ਉਹ ਹੌਲੀ-ਹੌਲੀ ਤੁਹਾਡੀ ਸਿਹਤ ਨੂੰ ਵੀ ਨੁਕਸਾਨ ਪਹੁੰਚਾ ਸਕਦਾ ਹੈ? ਤਾਂ ਡਾਕਟਰ ਸੂਤਰਾਂ ਦੇ ਮੁਤਾਬਕ, ਡਾਕਟਰ ਸੇਠੀ ਦੇ ਅਨੁਸਾਰ ਇਹਨਾਂ ਪ੍ਰੋਡਕਟਸ ਦੇ ਵਿੱਚ ਵਰਤੇ ਜਾਣ ਵਾਲੇ ਰਸਾਇਣ ਅਤੇ ਖੂਬ ਖੁਸ਼ਬੂਦਾਰ ਤੱਤ ਸਾੜਨ ਦੇ ਉੱਤੇ ਨੁਕਸਾਨਦੇਹ ਗੈਸਾਂ ਛੱਡਦੇ ਨੇ, ਜਿਨ੍ਹਾਂ ਦੇ ਵਿੱਚ ਕਾਰਬਨ ਮੋਨੋਆਕਸਾਈਡ, ਬੈਂਜ਼ੀਨ ਤੇ ਫਾਰਮਾ ਤੇ ਦੱਸ ਦਈਏ ਕਿ ਫਾਰਮਲਡੀਹਾਈਡ ਵਰਗੇ ਤੱਤ ਹੁੰਦੇ ਨੇ। ਇਸ ਲਈ ਇਹਨਾਂ ਦੇ ਲਗਾਤਾਰ ਸੰਪਰਕ ਫੇਫੜਿਆਂ ਨੂੰ ਪ੍ਰਭਾਵਿਤ ਕਰ ਸਕਦੇ ਨੇ। ਅਗਰਬੱਤੀ ਅਤੇ ਧੂਪਬੱਤੀ ਦਾ ਧੂੰਏਂ ਨੂੰ ਲੰਬੇ ਸਮੇਂ ਤੱਕ ਸਾਹ ਰਾਹੀਂ ਅੰਦਰ ਖਿੱਚਣ ਦੇ ਨਾਲ ਕਈ ਗੰਭੀਰ ਸਮੱਸਿਆਵਾਂ ਹੋ ਸਕਦੀਆਂ ਨੇ। ਇਹ ਸਮੱਸਿਆ ਸੰਬੰਧੀ ਦੱਸਦੇ ਕਿ ਇਹ ਸਾਹ ਸੰਬੰਧੀ ਸਮੱਸਿਆਵਾਂ ਪੈਦਾ ਕਰ ਸਕਦਾ ਹੈ। ਧੂੰਏਂ ਦੇ ਵਿੱਚ ਮੌਜੂਦ ਰਸਾਇਣ ਚਮੜੀ ਅਤੇ ਅੱਖਾਂ ਨੂੰ ਨੁਕਸਾਨ ਪਹੁੰਚਾ ਸਕਦਾ ਹੈ। ਇਹ ਦਿਲ ਦਾ ਦਬਾਅ ਵਧਾ ਸਕਦਾ ਹੈ। ਲਗਾਤਾਰ ਸੰਪਰਕ ਦੇ ਵਿੱਚ ਰਹਿਣ ਦੇ ਨਾਲ ਕੈਂਸਰ ਦਾ ਖਤਰਾ ਵੀ ਵੱਧ ਸਕਦਾ ਹੈ। ਧਾਰਮਿਕ ਆਸਥਾ ਅਤੇ ਸਿਹਤ ਵਿਚਾਲੇ ਹੋਣਾ ਚਾਹੀਦਾ ਹੈ ਸੰਤੁਲਨ। ਜੀ ਹਾਂ, ਬਿਲਕੁਲ, ਸਾਡੀਆਂ ਪਰੰਪਰਾਵਾਂ ਦੇ ਵਿੱਚ ਧੂਪ ਬੱਤੀਆਂ ਦੀ ਵਰਤੋਂ ਕਰਨ ਦਾ ਬਹੁਤ ਮਹੱਤਵ ਹੈ। ਜਦੋਂ ਵੀ ਕਿਸੇ ਸ਼ੁਭ ਕੰਮ ਦੀ ਸ਼ੁਰੂਆਤ ਕੀਤੀ ਜਾਂਦੀ ਹੈ ਤਾਂ ਇਸ ਦੀ ਵਰਤੋਂ ਬਹੁਤ ਜ਼ਰੂਰੀ ਕੀਤੀ ਜਾਂਦੀ ਹੈ, ਜਿਸ ਕਰਕੇ ਇਸ ਨੂੰ ਪੂਰੀ ਤਰ੍ਹਾਂ ਖਤਮ ਕਰਨਾ ਤਾਂ ਮੁਸ਼ਕਿਲ ਹੈ। ਹਾਲਾਂਕਿ ਇਹਨਾਂ ਦੀ ਵਰਤੋਂ ਸਾਵਧਾਨੀ ਦੇ ਨਾਲ ਕੀਤੀ ਜਾ ਸਕਦੀ ਹੈ। ਤਾਂ ਜਿਵੇਂ ਕਿ ਹਵਾਦਾਰ ਘਰ ਹਵਾਦਾਰ ਹੋਣਾ ਚਾਹੀਦਾ ਹੈ। ਰੋਜ਼ਾਨਾ ਲੰਬੇ ਸਮੇਂ ਦੇ ਲਈ ਧੂਪ ਬੱਤੀਆਂ ਨਾ ਜਲਾਓ। ਬੱਚਿਆਂ ਅਤੇ ਬਜ਼ੁਰਗਾਂ ਦੇ ਕਮਰਿਆਂ ਦੇ ਵਿੱਚ ਧੂਪ ਬੱਤੀਆਂ ਦੀ ਵਰਤੋਂ ਕਰਨ ਤੋਂ ਬਚੋ। ਧੂਪ ਬੱਤੀ ਦੀ ਥਾਂ ਇਹਨਾਂ ਚੀਜ਼ਾਂ ਦੀ ਤੁਸੀਂ ਵਰਤੋਂ ਕਰ ਸਕਦੇ ਹੋ, ਜਿਵੇਂ ਕਿ ਦੱਸ ਦਈਏ ਐਸੈਂਸ਼ੀਅਲ ਆਇਲਸ ਡਿਫਿਊਜ਼ਰ ਦੀ ਤੁਸੀਂ ਵਰਤੋਂ ਕਰ ਸਕਦੇ ਹੋ। ਕੁਦਰਤੀ ਫੁੱਲਾਂ ਦੀ ਖੁਸ਼ਬੂ ਘਰ ਦੇ ਵਿੱਚ ਰੱਖ ਸਕਦੇ ਹੋ। ਨਿੰਮ ਦੇ ਪੱਤੇ ਜਾਂ ਫਿਰ ਲੌਂਗ ਸਾੜਨਾ ਘੱਟ ਨੁਕਸਾਨਦਾਇਕ ਮੰਨਿਆ ਜਾ ਸਕਦਾ ਹੈ। ਤਾਂ ਇਹ ਅਪਡੇਟ ਤੁਹਾਡੇ ਲਈ ਅਹਿਮ ਹੈਗੀ। ਹਾਲਾਂਕਿ ਇਸ ਗੱਲ ਦੀ ਪੁਸ਼ਟੀ ਨਹੀਂ ਹੋਈ ਹੈ ਕਿ ਇਹ ਧੂਪ ਬੱਤੀ ਜਾਂ ਫਿਰ ਅਗਰਬੱਤੀ ਦਾ ਧੂੰਆਂ ਕੈਂਸਰ ਨੂੰ ਬੁਲਾਵਾ ਦਿੰਦਾ ਹੈ ਜਾਂ ਫਿਰ ਨਹੀਂ ਦਿੰਦਾ। ਕੁਝ ਸਿਹਤ ਮਾਹਿਰਾਂ ਦੇ ਵੱਲੋਂ ਇਹ ਸ਼ੰਕਾ, ਇਹ ਸ਼ੱਕ ਜ਼ਰੂਰ ਜਤਾਇਆ ਗਿਆ ਹੈਗਾ ਕਿ ਇਹ ਜਿਹੜਾ ਜਿਹੜਾ ਧੂੰਆਂ ਹੈਗਾ, ਇਹ ਫੇਫੜਿਆਂ ਨੂੰ ਨੁਕਸਾਨ ਪਹੁੰਚਾ ਸਕਦਾ ਹੈਗਾ, ਪਰ ਇਸ ਗੱਲ ਦੀ ਹਜੇ ਤੱਕ ਪੁਸ਼ਟੀ ਨਹੀਂ ਹੋਈ ਹੈ। ਤਾਂ ਘਬਰਾਉਣ ਦੀ ਲੋੜ ਨਹੀਂ ਹੈਗੀ ਹੈ, ਪਰ ਫਿਰ ਵੀ ਜ਼ਿਆਦਾ ਧੂਪ ਬੱਤੀ ਦਾ ਇਸਤੇਮਾਲ ਕਰਨਾ ਸਿਹਤ ਨੂੰ ਜ਼ਰੂਰ ਨੁਕਸਾਨ ਪਹੁੰਚਾ ਸਕਦਾ ਹੈਗਾ ਤੇ ਖੁੱਲੀ ਹਵਾਦਾਰ ਦੇ ਵਿੱਚ ਇਸ ਦਾ ਤੁਸੀਂ ਇਸਤੇਮਾਲ ਕਰ ਸਕਦੇ ਹੋ। ਹਵਾਦਾਰ ਕਮਰਾ ਹੋਣਾ ਚਾਹੀਦਾ, ਹਵਾਦਾਰ ਘਰ ਹੋਣਾ ਚਾਹੀਦਾ, ਜਿੱਥੇ ਵੀ ਤੁਸੀਂ ਇਸ ਦਾ ਇਸਤੇਮਾਲ ਕਰਦੇ ਹੋ, ਖਾਸ ਕਰਕੇ ਧੂਪ ਬੱਤੀ ਦਾ, ਤਾਂ ਜ਼ਿਆਦਾਤਰ ਕੈਮੀਕਲ ਵਾਲੀਆਂ ਚੀਜ਼ਾਂ ਤੋਂ ਤੁਸੀਂ ਦੂਰ ਰਿਹਾ ਕਰੋ।